ਤਾਂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਨੌਜਵਾਨ ਦੇ ਮੌਤ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੀ ਲਾਸ਼ ਹੈ ਜੋ ਸੈਲਰ ਦੇ ਵਿੱਚੋਂ ਮਿਲੀ ਹੈ। ਤਾਂ ਇਸ ਦੌਰਾਨ ਨੌਜਵਾਨ ਦੇ ਹੱਥ ਦੇ ਵਿੱਚੋਂ ਟੀਕਾ ਮਿਲਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ, ਜਿਸ ਦੀ ਲਾਸ਼ ਸੈਲਰ ਦੇ ਵਿੱਚੋਂ ਮਿਲੀ ਹੈ। ਤਾਂ ਸੂਚਨਾ ਮਿਲਦੇ ਹੀ ਪੁਲਿਸ ਟੀਮਾਂ ਵੀ ਮੌਕੇ ਦੇ ਉੱਤੇ ਪਹੁੰਚ ਗਈਆਂ ਤੇ ਮਾਮਲੇ ਦੀ ਜਾਂਚ ਜੋ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਟਿਵਾਣਾ ਦੇ ਵਿੱਚ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ, ਤਾਂ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਤਾਂ ਹਾਲਾਤ ਅਜਿਹੇ ਹਨ ਕਿ ਹਰ ਰੋਜ਼ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ। ਤਾਂ ਦੱਸ ਦਈਏ ਕਿ ਪਿੰਡ ਟਿਵਾਣਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ। ਤਾਂ ਨੌਜਵਾਨ ਦੇ ਹੱਥ ਦੇ ਵਿੱਚੋਂ ਟੀਕਾ ਵੀ ਮਿਲਿਆ ਤਾਂ ਜਿਸ ਦੀ ਲਾਸ਼ ਸੈਲਰ ਦੇ ਵਿੱਚੋਂ ਮਿਲੀ ਹੈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਨੌਜਵਾਨ ਲੜਕੇ ਦੀ ਉਮਰ ਹਜੇ 25 ਸਾਲ ਹੀ ਸੀ। ਤਾਂ ਜਦੋਂ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਤੁਰੰਤ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਗਈ, ਜਿਨ੍ਹਾਂ ਦੇ ਵੱਲੋਂ ਪੂਰੀ ਜਾਂਚ ਜੋ ਕੀਤੀ ਜਾ ਰਹੀ ਹੈ। ਪਿੰਡ ਟਿਵਾਣਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਉੱਥੇ ਹੀ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪਿੰਡ ਟਿਵਾਣਾ ਦੇ ਵਿੱਚ ਪਹਿਲਾਂ ਵੀ ਕਈ ਵਾਰ ਛਾਪੇਮਾਰੀ ਕੀਤੀ ਗਈ ਹੈ, ਸਗੋਂ ਕਈ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਨੌਜਵਾਨ ਪਰਿਵਾਰਕ ਮੈਂਬਰਾਂ ਦਾ ਇਕਲੌਤਾ ਹੀ ਪੁੱਤਰ ਸੀ।
ਇਹ ਅਸੀਂ ਸੁਣਦੇ ਪਏ ਤਿੰਨ ਚਾਰ ਬੰਦੇ ਇਹਦੇ ਨਾਲ ਮੁੰਡੇ ਹੈਗੇ ਸੀ, ਉਹ ਇੱਥੋਂ ਦੇ ਹੋਣੇ ਨੇ।
ਉਹ ਕਿੱਥੋਂ ਦੇ ਨੇ? ਅੱਛਾ,
ਸਾਡੇ ਪਿੰਡ ਟਵਾਣਿਆਂ 'ਚ ਬਹੁਤ ਹੀ ਚਿੱਟਾ ਵੇਖ ਰਿਹਾ ਹੈ, ਬਹੁਤ ਹੀ ਜ਼ਿਆਦਾ।
ਟਿਵਾਣਾ ਪਿੰਡ ਦੇ ਰਹਿਣ ਵਾਲੇ ਜੇ?
ਟਵਾਣੇ ਪਿੰਡ ਦੇ ਇੱਥੇ ਕੋਈ ਠੱਲ ਨਹੀਂ, ਕੋਈ ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ।
ਹਾਂ, ਤੇ ਪੁਲਿਸ ਇੱਥੇ ਆਉਂਦੀ ਤੇ ਹੈ, ਕਾਰਵਾਈਆਂ ਨਹੀਂ ਕਰਦੀ? ਹਾਂ ਹਾਂ,
ਤੇ ਕੱਲ ਦਾ ਇਹ ਸ਼ਾਮ ਦਾ ਗਏ ਵੇ ਜੀ, ਇਹਨੂੰ ਅਸੀਂ ਸਾਰੀ ਰਾਤ ਲੱਭ ਲੱਭ ਕੇ ਹਰੇਕ ਥਾਵਾਂ ਤੇ ਲੱਭ ਆਏ ਤੇ ਆ ਗਿਆ ਹੈ ਸਾਨੂੰ ਵੀ ਆ ਛੇਲਰ ਵਿੱਚ ਆ ਕੇ ਡਿੱਗਿਆ ਪਿਆ ਹੈ।
ਅੱਛਾ, ਹਾਂ। ਇਹ ਕਿਹੜੇ ਸ਼ੈਲਰ ਦੇ ਵਿੱਚ ਡਿੱਗਿਆ?
ਇਹ ਟੀਕਾ ਵਿੱਚ ਸਿਰਿੰਜ ਫਸੀ ਪਈ ਸੀ।
ਕਿਹੜੇ ਸ਼ੈਲਰ, ਇਹ ਜਗ੍ਹਾ ਕਿਹੜੀ ਹੈ?
ਖਜ਼ਾਨਿਆਂ ਦਾ ਛੇਲਰ ਹੈ ਜੀ।
ਅੱਛਾ, ਇਹ ਓਪਨ ਹੀ ਰਹਿੰਦਾ ਰਾਤ ਨੂੰ ਵੀ?
ਹਾਂ, ਓਪਨ ਹੀ ਰਹਿੰਦਾ ਹੈ।
ਅੱਛਾ, ਤੇ ਕੀ ਮੰਗ ਕਰਦੇ ਹੋ? ਇੱਕ ਪਾਸੇ ਪੁਲਿਸ ਕਹਿ ਰਹੀ ਹੈ ਕਿ ਨਸ਼ਾ ਕਾਫੀ ਹੱਦ ਤੱਕ ਰੁਕ ਗਿਆ ਤੇ ਇੱਕ ਪਾਸੇ ਹੁਣ ਜਿਵੇਂ ਹਾਂ ਹਾਂ,
ਨਹੀਂ ਰੁਕਿਆ, ਨਹੀਂ ਰੁਕਿਆ ਜੀ, ਨਹੀਂ ਰੁਕਿਆ। ਬੜਾ ਨਸ਼ਾ ਵਿਕਦਾ ਪਿਆ ਹੈ। ਲੋਕਾਂ ਦੇ ਜਵਾਨ ਪੁੱਤਰ ਤੁਰੀ ਜਾਂਦੇ ਨੇ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਇਹਦੀ ਹੈਗੀ ਹੈ 25 ਸਾਲ, 25 ਕੁ ਸਾਲ ਹੈਗੀ।
ਵਿਆਹਿਆ ਸੀ?
ਨਹੀਂ, ਕੁਆਰਾ ਹੀ ਹੈ, ਇੱਕੋ ਇੱਕ ਮੁੰਡਾ ਹੈ ਸਾਡਾ।
ਕੁਆਰਾ ਸੀ। ਉਹ ਇੱਕੋ ਇੱਕ ਸੀ।
ਹਾਂ,
ਹਾਂ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ ਤੇ ਉਹ
ਕੋਈ ਤੁਹਾਨੂੰ ਲੱਗਾ ਪਤਾ ਵੀ ਇਹਨੇ ਨਸ਼ਾ ਕਿੱਥੋਂ ਲਿਆ ਸੀਗਾ?
ਨਸ਼ਾ ਜੀ, ਉਹ ਚਾਰ ਮੁੰਡੇ ਨੇ, ਉਹ ਉਹਨਾਂ ਨਾਲ ਮੋਬਾਈਲ ਵੀ ਜਾਂਦਾ ਉਹਨਾਂ ਕੋਲ ਹੀ ਹੈਗਾ ਹੈ। ਅਜੇ ਮੋਬਾਈਲ ਲੱਗੀ ਜਾਂਦਾ, ਫੋਨ ਚੱਲੀ ਜਾਂਦਾ, ਚੱਕਦੇ ਨਹੀਂ ਪਏ।
ਅੱਛਾ, ਹੂੰ।
ਅਸੀਂ ਸਵੇਰੇ ਦੇ ਸਾਰੇ ਟਵਾਣਿਆਂ ਚ ਲੱਭ ਲੱਭ ਕੇ ਐਂਡ ਤੇ ਇੱਧਰ ਆਏ, ਇੱਥੇ ਹੁਣ ਵੇਖਿਆ ਤੇ ਖਤਮ ਹੋਇਆ ਪਿਆ।
ਦੇਖੋ, ਉਹਦੇ ਵਿੱਚ ਇਹਨਾਂ ਨੇ ਕੁਝ ਨਾਮ ਲਏ ਨੇ ਸਰਪੰਚ ਸਾਹਿਬ ਨੇ ਵੀ ਤੇ ਇਹਦੇ ਦਾਦਾ ਜੀ ਨੇ ਵੀ ਸਾਨੂੰ ਦੱਸਿਆ, ਕੋਈ ਜੈਲੀ ਆ, ਕੋਈ ਮਾਣੀ ਆ, ਇੱਕ ਸੋਨੂ ਆ। ਸੋ ਇਹ ਸਾਨੂੰ ਉਹਨਾਂ ਬਾਰੇ ਦੱਸਣ, ਬਿਆਨ ਲਿਖਾਉਣਾ ਸੀ, ਪਰਚਾ ਦੇ ਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਬਿਲਕੁਲ।